ਹੁਸ਼ਿਆਰਪੁਰ ਪੁਲਿਸ ਨੇ 55,400 ਨਸ਼ੀਲੇ ਕੈਪਸੂਲਾਂ ਅਤੇ ਗੋਲੀਆਂ ਸਮੇਤ 6 ਵਿਅਕਤੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਪਾਸੋਂ 10 ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਸਥਾਨਕ ਪੁਲਿਸ ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀਡੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ ਸੀਆਈਏ ਸਟਾਫ police ਨੇ ਬੀਤੇ ਦਿਨੀ ਗੁਪਤ ਸੂਚਨਾ ਦੇ ਆਧਾਰ ਤੇ ਮੁਹੱਲਾ ਜਗਤਪੁਰਾ ਦੇ ਰਹਿਣ ਵਾਲੇ ਅਜੇ ਵਾਲੀਆ, ਜੋ ਕਿ ਕੱਪੜੇ ਦੀ ਦੁਕਾਨ ਚਲਾਉਂਦਾ ਹੈ ਤੇ ਦੁਕਾਨ ਦੀ ਆੜ 'ਚ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਵੇਚਦਾ ਹੈ, ਪੁਲਿਸ ਨੇ ਉਸ ਨੂੰ 2400 ਨਸ਼ੀਲੇ ਕੈਪਸੂਲਾਂ ਅਤੇ 17,000 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਸੀ, ਜਿਸ ਨੇ ਦੌਰਾਨੇ ਪੁੱਛਗਿੱਛ ਦੱਸਿਆ ਸੀ ਕਿ ਉਹ ਆਗਰਾ ਦੇ ਰਹਿਣ ਵਾਲੇ ਰਾਹੁਲ ਯਾਦਵ ਤੋਂ ਇਹ ਸਾਰਾ ਸਮਾਨ ਮੰਗਵਾਉਂਦਾ ਸੀ ਤੇ ਫਿਰ ਅੱਗੇ ਇਸ ਦੀ ਸਪਲਾਈ ਕਰਦਾ ਸੀ। ਉਹਨਾਂ ਦੱਸਿਆ ਕਿ ਜਦੋਂ ਅਜੇ ਵਾਲੀਆ ਵੱਲੋਂ ਦੱਸੇ ਗਏ ਵਿਅਕਤੀ ਨੂੰ ਕਾਬੂ ਕੀਤਾ ਗਿਆ ਤਾਂ ਉਸ ਵੱਲੋਂ ਮੰਨਿਆ ਗਿਆ ਕਿ ਉਹ ਟਾਂਡਾ 'ਚ ਰਜਿੰਦਰਾ medical store ਚਲਾਉਣ ਵਾਲਿਆਂ ਨੂੰ ਨਸ਼ੀਲੀਆਂ ਗੋਲੀਆਂ ਤੇ ਕੈਪਸੂਲਾਂ ਦੀ ਸਪਲਾਈ ਕਰਦਾ ਸੀ, ਜੋ ਕਿ ਅੱਗੇ ਲੋਕਾਂ ਨੂੰ ਇਹ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਵੇਚਦੇ ਸੀ। ਐਸਪੀ ਬਾਹੀਆ ਨੇ ਦੱਸਿਆ ਕਿ ਜਦੋਂ ਪੁਲਿਸ ਦੀ ਟੀਮ ਵੱਲੋਂ ਰਜਿੰਦਰਾ medical store ਦੇ ਮਾਲਕ ਚੈਨ ਸਿੰਘ ਦੇ ਘਰ ਰੇਡ ਕੀਤੀ ਗਈ ਤਾਂ ਉਸ ਦੇ ਘਰੋਂ 16,800 ਨਸ਼ੀਲੀਆਂ ਗੋਲੀਆਂ ਅਤੇ 19,200 ਨਸ਼ੀਲੇ ਕੈਪਸੂਲ ਬਰਾਮਦ ਹੋਏ। ਉਹਨਾਂ ਦੱਸਿਆ ਕਿ ਪੁਲਿਸ ਨੇ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਪਾਸੋਂ 10 ਲੱਖ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਹੋਰ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅਸੀਂ FIR ਦਰਜ ਕੀਤੀ ਸੀ 288 ਨੰਬਰ ਸਿਟੀ ਥਾਣੇ ਦੇ ਵਿੱਚ। ਸਾਡੇ CIA incharge Gurpreet ਔਰ ਉਹਨਾਂ ਦੀ ਟੀਮ ਵੱਲੋਂ, ਔਰ ਇਹਦੇ ਵਿੱਚ ਅਸੀਂ ਅਜੇ ਵਾਲੀਆ ਨਾਂ ਦਾ ਇੱਕ ਬੰਦੇ ਨੂੰ ਫੜਿਆ ਸੀਗਾ ਔਰ ਉਹਦੀ ਕੋਲੋਂ ਅਪਰੋਕਸੀਮੇਟਲੀ ਜਿਹੜੀ ਰਿਕਵਰੀ ਹੋਈ ਸੀ, ਥਾਊਜ਼ੈਂਡਸ ਦੇ ਵਿੱਚ ਗੋਲੀਆਂ ਜਿਹੜੀਆਂ ਹੈਗੀਆਂ ਸੀਗੀਆਂ, ਕਰੀਬ 20,000 ਦੇ ਕਰੀਬ ਗੋਲੀਆਂ ਤੇ ਕੈਪਸੂਲ ਉਹਦੇ ਕੋਲ ਮਿਲੇ ਸੀਗੇ। ਉਹਦੀ ਫਰਦਰ ਜਿਹੜੀ ਇੰਟਰੋਗੇਸ਼ਨ ਦੇ ਵਿੱਚ, ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ, ਬੈਕਵਰਡ ਲਿੰਕ ਦੇ ਵਿੱਚ ਇੰਟਰ ਸਟੇਟ ਹੈਗਾ ਸਾਡਾ ਜਿਹੜਾ ਬੰਦਾ ਅਸੀਂ ਨੋਮੀਨੇਟ ਕੀਤਾ, ਉਹ ਆਗਰੇ ਤੋਂ ਹੈ, ਮਿਸਟਰ ਯਾਦਵ ਵੀ ਹੈਗੇ ਆ ਉੱਥੋਂ। ਔਰ ਫਾਰਵਰਡ ਲਿੰਕ ਦੇ ਵਿੱਚੋਂ ਅਵਤਾਰ ਹੈਗਾ ਗੜਦੀਵਾਲ ਤੋਂ, ਕਰਮਜੀਤ ਹੈਗਾ ਇੱਥੋਂ ਮਾਡਲ ਟਾਊਨ ਤੋਂ, ਚੈਨਦੀਪ, ਰਜਿੰਦਰ, ਚਰਨ, ਇਹ ਤਿੰਨੋਂ ਹੀ ਹੈਗੇ ਆ ਟਾਂਡੇ ਤੋਂ। ਔਰ ਇਹਨਾਂ ਦੇ ਕੋਲੋਂ ਟੋਟਲ ਅਸੀਂ 21,601 ਕੈਪਸੂਲ ਹੈ, ਇੱਕ 28,800 ਗੋਲੀਆਂ ਮਾਰਕਾ ਹੈਗੀਆਂ, 5000 ਇੱਕ ਹੋਰ ਡਿਫਰੈਂਟ ਗੋਲੀਆਂ ਹੈਗੀਆਂ ਔਰ 10 ਲੱਖ ਦੇ ਕਰੀਬ ਜਿਹੜੀ ਡਰੱਗ ਮਨੀ ਕੁਛ ਅਜੇ ਤੋਂ ਮਿਲੀ ਸੀ ਤੇ ਕੁਛ ਇਹਦੇ ਤੋਂ ਮਿਲੀ ਸੀਗੀ ਆਪਣੇ ਤੋਂ, ਜਿਹੜੇ ਟਾਂਡੇ ਵਾਲਾ ਹੈਗਾ। 5 ਲੱਖ ਉਹਨਾਂ ਤੋਂ, ਟਾਂਡੇ ਵਾਲਿਆਂ ਤੋਂ 5 ਲੱਖ ਮਿਲੀ ਸੀ ਅਜੇ ਦੇ ਕੋਲ। ਔਰ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਗੋਇੰਗ ਔਨ ਹੈਗੀ ਆ ਔਰ ਜਿਹੜੇ ਇਹਦੇ ਫਾਰਵਰਡ ਲਿੰਕਸ ਹੈਗੇ ਆ ਔਰ ਬੈਕਵਰਡ ਲਿੰਕਸ ਹੈਗੇ ਆ, ਇਹਨੂੰ ਅਸੀਂ ਡੈਡ ਐਂਡ ਤੱਕ ਲੈ ਕੇ ਜਾਵਾਂਗੇ।
ਤਾਂ ਕਿ ਜਿਹੜੀ ਇਸ ਨਸ਼ੇ ਦੇ ਕੈਪਸੂਲ ਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ, ਉਹਨੂੰ ਅਸੀਂ ਖਤਮ ਕਰੀਏ।
ਸਰ, ਇਹ ਆਗਰੇ ਤੋਂ ਕਿਸ ਤਰ੍ਹਾਂ ਤੁਸੀਂ ਬੁਲਾਉਂਦੇ ਸੀ?
ਇਹਨਾਂ ਦਾ ਜਿਹੜੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਇਹ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਇਹ ਕੋਰੀਅਰ ਕਰਦਾ ਸੀਗਾ, ਉੱਥੋਂ ਆਗਰੇ ਵਾਲੇ ਬੰਦੇ ਨਾਲ ਇਹਦਾ ਫੋਨ ਤੇ ਲਿੰਕ ਸੀਗਾ, ਇੰਟਰਨੈਟ ਕਾਲਿੰਗ ਹੈਗੀਆਂ, ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਉਹ ਸੈਂਡ ਕਰ ਦਿੰਦਾ ਸੀਗਾ ਰਸੀਦ, ਔਰ ਇੱਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਦਿਖਾ ਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀਗਾ ਜਿਹੜਾ ਕੋਰੀਅਰ ਆਉਂਦਾ ਸੀਗਾ।
ਫਿਰ ਕੀ ਇਹ ਕਿ ਪੂਰੀ ਗੈਂਗ ਸੀਗੀ ਜਾਂ ਕਿੰਨੇ ਕੁ ਇਹਦੇ ਵਿੱਚ ਬੰਦੇ?
ਦੇਖੋ, ਗੈਂਗ ਹੀ ਹੋ ਗਏ ਨਾ, 6 ਤਾਂ ਹੋ ਗਏ, 7 ਹੋਰ ਬੰਦੇ ਵੀ ਸਾਡੇ ਨੋਮੀਨੇਟ ਹੈਗੇ ਆ।
ਇਸ ਤੋਂ ਇਲਾਵਾ ਸਰ ਹੋਰ ਕਿੰਨੇ?
ਇੱਕ ਤਰ੍ਹਾਂ ਦਾ ਨੈਟਵਰਕ ਸੀਗਾ ਇਹ ਨਸ਼ੀਲੇ ਕੈਪਸੂਲ ਗੋਲੀਆਂ ਦਾ।
ਹਾਂ, ਇਸ ਤੋਂ ਹੋਰ ਕਿੰਨੇ ਕੁ ਜਣੇ ਨਾਲ ਹੋਰ?
ਸਰ, ਇਹ ਕਦੋਂ ਦਾ ਚੱਲ ਰਿਹਾ ਸੀਗਾ ਜੀ?
ਦੇਖੋ, ਹਾਲੇ ਤੱਕ ਜਿਹੜੇ ਸਾਡੇ ਕੋਲ ਔਨ ਰਿਕਾਰਡ ਹੈਗੇ, ਮੈਂ ਹਾਲੇ ਉਹਨਾਂ ਦਾ ਨਾਂ ਨਹੀਂ ਲਵਾਂਗਾ, 2 ਤੋਂ 3 ਬੰਦੇ ਹੈਗੇ ਹੋਰ ਜਿਹੜੇ ਅਸੀਂ ਹਾਲੇ ਰਾਉਂਡ ਅਪ ਕਰਨੇ ਹੈਗੇ ਆ, ਔਰ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ 'ਚ ਜਿੱਦਾਂ ਜਿੱਦਾਂ ਸਾਡੇ ਕੋਲ ਐਵੀਡੈਂਸ ਆਈ ਜਾ ਰਹੀ ਹੈ, ਕਿਉਂਕਿ ਐਵੀਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਲਿੰਕ ਐਵੀਡੈਂਸ ਲਈ, ਔਰ ਕਈ ਤਰ੍ਹਾਂ ਦੀਆਂ ਯਾਨੀ ਕਿ ਜੋ ਜਿੱਦਾਂ ਭਾਜੀ ਹੁਣੀ ਗੱਲ ਕੀਤੀ ਹੈ, ਅਫਵਾਹਾਂ ਹੈਗੀਆਂ, ਐਵੀਡੈਂਸ ਹੋਏਗੀ 100% ਉੱਤੇ ਕਾਰਵਾਈ।
ਸਰ, ਜੋ ਅਜੇ ਉਹਦੇ ਤੋਂ ਪਹਿਲੇ ਵੀ ਕੋਈ ਬੱਚਾ ਹੈ?
ਅਜੇ ਤੇ ਪਰਚਾ ਹੈਗਾ, ਕਰਮਜੀਤ ਤੇ ਵੀ ਹੈਗਾ, ਰਜਿੰਦਰ ਤੇ ਵੀ ਹੈਗਾ।
ਸਰ, ਇਹ ਕਦੋਂ ਦੇ ਲੱਗੇ ਹੋਏ ਕੋਰੀਅਰ ਥਰੂ ਇਹ ਕਰ ਰਹੇ ਕੰਮ?
ਜਿਹੜੀ ਇਹਦੀ ਇੰਟਰੋਗੇਸ਼ਨ ਆਈ ਹੈ, ਅਪਰੋਕਸੀਮੇਟਲੀ ਇਹ 1.5 ਤੋਂ 2 ਸਾਲ ਤੋਂ ਇਹ ਕੰਮ ਕਰ ਰਿਹਾ।
ਸਰ, ਜਿਹੜੇ ਆਗਰੇ ਤੋਂ ਮੰਗਾ ਰਹੇ ਸੀ, ਉੱਥੇ ਵੀ ਕੋਈ ਪਰਚਾ ਵਗੈਰਾ ਉਹਦੇ ਜਿਹੜੇ ਸਪਲਾਈ ਸਪਲਾਇਰ ਹੈਗਾ ਆ?
ਬਿਲਕੁਲ ਜੀ, ਨੋਮੀਨੇਟ ਅਸੀਂ ਕੀਤਾ, ਉਹ ਬੈਕਵਰਡ ਤੋਂ ਉਹਦੀ ਐਵੀਡੈਂਸ ਕਲੈਕਟ ਕਰ ਰਹੇ ਹਾਂ ਅਸੀਂ, ਜਿਹੜੇ ਅਕਾਊਂਟਸ ਪੈਸੇ ਗਏ ਆ, ਕੁਛ ਚਲੋ ਬੈਂਕ ਦੀਆਂ ਹੁੰਦੀਆਂ, ਕੁਛ ਪ੍ਰੋਬਲਮਸ ਹੁੰਦੀਆਂ, ਜਿਹੜੇ ਜਿਹੜੇ ਅਕਾਊਂਟਸ ਤੇ ਇਹਨੇ ਪੈਸੇ ਟ੍ਰਾਂਸਫਰ ਕੀਤੇ ਆ, ਪਲੱਸ ਕੋਰੀਅਰ ਵਾਲੇ ਨੂੰ ਵੀ ਕਰਾਂਗੇ ਹਾਲੇ ਅਸੀਂ।
ਹਾਂ, ਕੋਰੀਅਰ ਵਾਲਾ ਦਾ ਵੀ।
ਕੋਰੀਅਰ ਵਾਲੇ ਤੋਂ ਪੁੱਛਾਂਗੇ ਵੀ ਵਿਦਆਊਟ ਐਡਰੈਸ ਤੁਸੀਂ ਕਿਵੇਂ, ਵਿਦਆਊਟ ਆਈਡੀ ਤੁਸੀਂ ਇੱਕ ਬੰਦਾ ਆਉਂਦਾ ਆ ਤੁਹਾਡਾ, ਉਹਦੇ ਤੇ ਵੀ ਕਰਾਂਗੇ।
ਸਰ, ਇਹ ਸਿਰਫ ਸਪਲਾਈ ਕਰਦੇ ਸੀ ਕਿ ਕੋਈ ਲੋਕਲ ਦੁਕਾਨ ਵਾਲਾ ਵੀ ਫੜਿਆ ਜਾਂ medical store ਵਾਲਾ ਵੀ?
ਇਹ ਜਿਹੜਾ ਟਾਂਡੇ ਵਾਲਾ, ਉਹ ਸ਼ਾਪ ਵਾਲਾ, ਘਰੇ ਰੱਖੇ ਹੋਏ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਸੀ, ਜੇ ਕੋਈ ਗਾਹਕ ਜਾਂਦਾ ਸੀ ਘਰੋਂ ਉਹਨੂੰ ਚੁਕਾਉਂਦੇ ਸੀ, ਕਿਉਂਕਿ ਟਾਂਡੇ ਵਾਲੀ ਜਿਹੜੀ ਸਪਲਾਈ ਸੀ ਅਪ ਟੂ ਭੁਲੱਥ ਬੇਗੋਵਾਲ ਤੱਕ ਸੀ, ਔਰ ਇੱਧਰ ਦਸੂਹਾ, ਮੁਕੇਰੀਆਂ, ਕਿਉਂਕਿ ਮੇਨ ਸਪਲਾਇਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇੱਥੋਂ ਚੱਕਦਾ ਸੀ, ਇਹਦੇ ਕੋਲ ਬਾਲੀ ਤੋਂ ਲੈਂਦਾ ਸੀ, ਕਰਮਜੀਤ ਚੱਕ ਕੇ ਇਹਨਾਂ ਨੂੰ ਫੜਾ ਸਪਲਾਈ ਦੇ ਦਿੰਦਾ ਸੀਗਾ ਟਾਂਡੇ ਵਾਲਿਆਂ ਨੂੰ, ਟਾਂਡੇ ਵਾਲੇ ਅੱਗੇ ਵੱਖ-ਵੱਖ ਦੁਕਾਨਾਂ ਤੇ ਸਪਲਾਈ ਕਰਦੇ ਸੀ।
ਨਹੀਂ ਜੀ, ਇਹ ਡਰਾਈਵ ਸੀ, ਉਹਦੇ ਵਿੱਚ ਐਮਐਲਏ ਜਸਵੀਰ ਰਾਜਾ ਜੀ ਦਾ ਇੱਕ ਰਾਈਟ ਹੈਂਡ ਹੈ, ਉਹਨਾਂ ਦੀ ਇਨਵੋਲਵਮੈਂਟ ਹੈ।
ਦੇਖੋ, ਜਿਹਦੀ ਵੀ ਮਰਜ਼ੀ ਹੋਵੇ, ਸਰਕਾਰ ਵੱਲੋਂ ਕਲੀਅਰ ਹਦਾਇਤਾਂ, ਮੈਂ ਤੁਹਾਨੂੰ ਹੁਣੇ ਕੀ ਕਹਿ ਕੇ ਹਟਿਆ ਕਿ ਇਨਵੈਸਟੀਗੇਸ਼ਨ ਕਰ ਕੈਰੀ ਔਨ।
ਇਨਵੈਸਟੀਗੇਸ਼ਨ ਕੈਰੀ ਔਨ ਆ, ਉਹਦੇ 'ਚ ਕੋਈ ਹੋਵੇ ਜੀ, ਐਨੀਵਨ, ਕਿਉਂਕਿ ਪਹਿਲਾਂ ਵੀ ਸਿੰਪਲ ਪਾਲਿਸੀ ਹੈਗੀ ਆ ਐਸਐਸਪੀ ਸਾਹਿਬ ਵੱਲੋਂ, ਕਿਉਂਕਿ ਇਹਦੇ ਵਿੱਚ ਕਾਫੀ ਸਾਨੂੰ ਵੀ ਪਿਛਲੇ ਇੱਕ ਹਫ਼ਤੇ ਤੋਂ।
ਇਹ ਸਾਰੇ ਡਰੱਗ ਮਨੀ ਸੀ ਜਾਂ ਬਰਾਈਬ ਸੀ?
ਨਹੀਂ, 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 ਇਹ ਡਰੱਗ ਮਨੀ ਹੈ ਜੀ। ਹਾਲੇ ਉਹ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਉਹ ਅਲੱਗ ਮੈਟਰ ਹੈ।
ਇਹ ਇੱਕ ਤਾਂ 21 ਤਰੀਕ ਦੀ ਹੋਈ ਹੋਈ ਹੈ ਜੀ। ਪੜ੍ਹੋ, ਨੋਟ ਤਾਂ ਪੜ੍ਹੋ ਨਾ।
ਕਰ ਲੈਣਗੇ ਸਰ।
ਹਾਂਜੀ।
ਉਹ ਕਰ ਲਏ।
ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹਦੇ ਵਿੱਚ ਹਾਲੇ ਇਨਵੈਸਟੀਗੇਸ਼ਨ ਕੈਰੀ ਔਨ ਹੈਗੀ ਆ। ਹੋਰ ਵੀ ਆ, ਸ਼ਹਿਰ ਦੇ ਵਿੱਚ ਵੀ ਹੋਰ ਹੈਗਾ ਹਾਲੇ। ਹੋਰ ਕਿੱਥੇ ਕਿੱਥੇ ਐਂਗਲ ਤੇ ਜਾਂਦਾ ਆ, ਕਿਹੜੇ ਕੌਣ ਉਹਦੀ ਹੈਲਪ ਕਰ ਰਿਹਾ ਆ, ਇਹ ਸਾਰਾ ਨੈਟਵਰਕ ਹੀ ਅਸੀਂ ਨੰਗਾ ਕਰਾਂਗੇ ਵੀ ਕਿਹੜੇ ਕਿਹੜੇ ਪਾਸੇ ਕਿਹੜਾ ਬੰਦਾ ਕਿਹਦੀ ਹੈਲਪ ਲੈ ਰਿਹਾ ਸੀ, ਕੀ ਕਰ ਰਿਹਾ ਸੀਗਾ, ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਕਿਉਂਕਿ ਓਨਾ ਚਿਰ ਮੈਂ ਤੁਹਾਡੇ ਨੌਲੇਜ ਲਈ ਦੱਸ ਦਿੰਦਾ, NDPS act ਦਾ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਹੈ ਇਹ। ਓਨਾ ਚਿਰ ਕਿਸੇ ਬੰਦੇ ਨੂੰ ਵੀ ਇਹਦੇ ਵਿੱਚ arestt ਨਹੀਂ ਪਈ, 6 ਬੰਦੇ ਫੜੇ ਆ, ਜਿੰਨਾ ਚਿਰ ਸਾਡੇ ਕੋਲ ਐਵੀਡੈਂਸ ਨਹੀਂ ਆਈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.